ਅੱਧੇ ਇੱਧਰ ਖੇਤਾਂ ਦੇ ਵਿੱਚ ਵੜ ਗਏ ਤੇ ਅੱਧੇ ਇੱਧਰ ਵੜ ਗਏ। ਤੇ ਜਿਹੜਾ ਉਹਨਾਂ ਦਾ ਕਮਾਂਡਰ ਸੀਗਾ, ਉਹਨੇ AK-47 ਦਾ ਘੋੜਾ ਮਤਲਬ ਕਰਕੇ ਲੋਡ ਤੇ ਉਹਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਫਾਇਰ। ਜਦੋਂ ਮੈਂ ਉਹਨਾਂ ਦੀ ਇਹ ਹਰਕਤ ਦੇਖੀ ਕਿ ਫਾਇਰਿੰਗ ਕਰਨ ਲੱਗੇ ਨੇ, ਮੈਂ ਨਿਰਭੈ ਨੂੰ ਕਿਹਾ ਕਿ ਲੋਈ ਨੂੰ ਲਾਹ ਕੇ ਸਿੱਟ ਦੇ ਨਿਰਭੈ, ਆਪਣੇ ਤੇ ਫਾਇ+ਰਿੰਗ ਹੋਣ ਲੱਗੀ ਆ। ਅੱਗੇ ਤੁਹਾਡੇ ਹੀ ਫੌਜੀ ਨੇ ਜਿਹੜੇ ਉਹ ਬੈਠੇ ਕਹਿ ਰਹੇ ਨੇਗੇ ਕਿ ਜੇ ਦਿਨ ਛਿਪੇ ਤੋਂ ਬਾਅਦ ਨਿਕਲੇ ਤਾਂ ਅਸੀਂ ਸ਼ੂਟ ਕਰ ਦੇਵਾਂਗੇ। ਜੇ ਹੁਣ ਅਸੀਂ ਆਪਣੀ ਥੋੜੀ ਸਪੀਡ ਨਾਲ ਜਾ ਰਹੇ ਹਾਂ ਤਾਂ ਤੁਸੀਂ ਸਾਨੂੰ ਖਾੜਕੂ ਸਮਝ ਕੇ ਮਾਰ ਰਹੇ ਹੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿਆਲਾਂ ਦੇ ਦਿਨ ਸੀਗੇ ਔਰ ਵੋਟਾਂ ਪੈਣ ਤੋਂ ਤਕਰੀਬਨ ਹਫ਼ਤਾ ਕੁ ਪਹਿਲਾਂ ਦੀ ਇਹ ਗੱਲ ਹੈਗੀ ਆ, ਜਦੋਂ ਸਾਨੂੰ ਖੁਰਦ ਪਿੰਡ ਦੇ ਕੋਲੇ ਫੌਜ ਵੱਲੋਂ ਪਿੱਛੋਂ ਤਿੰਨ ਗੱਡੀਆਂ ਲਾ ਕੇ ਸਪੀਡ ਦੇ ਨਾਲ ਸਾਨੂੰ ਬੁਲਟ ਮੋਟਰਸਾਈਕਲ ਤੇ ਆਉਂਦਿਆਂ ਨੂੰ ਪੁਲਿਸ, ਆਪਣੇ ਫੌਜ ਘੇਰ ਲੈਂਦੀ ਹੈ ਔਰ ਉਹਨਾਂ ਦਾ ਜਿਹੜਾ ਕਮਾਂਡਰ ਹੈ ਉਹ ਸਾਡੇ ਤੇ AK-47 ਤਾਣ ਕੇ ਫਾਇਰਿੰਗ ਦਾ ਹੁਕਮ ਦੇ ਦਿੰਦਾ ਹੈ। ਤਾਂ ਉਹਦੇ 'ਚ ਕੀ ਹੁੰਦਾ ਦੋਸਤੋ, ਪੂਰੀ ਵੀਡੀਓ ਅੰਤ ਤੱਕ ਸੁਣਿਓ, ਰੌਂਗਟੇ ਖੜੇ ਨਾ ਹੋ ਗਏ ਤਾਂ ਤੁਸੀਂ ਮੈਨੂੰ ਨਾ ਕਿਹੋ। ਤੇ ਦੋਸਤੋ, ਇਹ ਕਹਾਣੀ ਹੈ ਜਦੋਂ ਬੇਅੰਤ ਸਿੰਘ ਬੁੱਚੜ ਦੀ ਸਰਕਾਰ ਜਿਹੜੀ ਚੋਣ ਦੇ ਵਿੱਚ ਬਣਦੀ ਹੈ, ਉਦੋਂ ਇੱਕ ਹਫ਼ਤਾ ਪਹਿਲਾਂ ਜਦੋਂ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਦੇ ਵਿੱਚ ਫੌਜ ਲਾ ਕੇ ਬਿਲਕੁਲ ਫੌਜ ਦੇ ਅੰਡਰ ਕਰ ਦਿੱਤਾ ਗਿਆ ਸੀਗਾ। ਜਗ੍ਹਾ ਜਗ੍ਹਾ ਦੇ ਉੱਪਰ ਫੌਜ ਬੈਠੀ ਸੀ ਪਿੰਡਾਂ ਦੇ ਕੋਲੇ ਔਰ ਗੱਡੀਆਂ ਜਿਹੜੀਆਂ ਸੜਕਾਂ ਦੇ ਉੱਪਰ ਸੂੰ ਸੂੰ ਕਰਦੀਆਂ ਫਿਰਦੀਆਂ ਸੀਗੀਆਂ। ਲੇਕਿਨ ਅਸੀਂ ਅਣਜਾਣ ਇਹਨਾਂ ਚੀਜ਼ਾਂ ਤੋਂ ਕਿ ਸਾਡੇ ਨਾਲ ਕੀ ਵਾਪਰ ਸਕਦਾ ਹੈ। ਤੇ ਅਸੀਂ ਨਾਨਕਸਰ ਗੁਰਦੁਆਰਾ ਸਾਹਿਬ ਤੋਂ ਮੈਂ ਤੇ ਨਿਰਭੈ ਸਿੰਘ ਮੱਥਾ ਟੇਕ ਕੇ ਬੁਲਟ ਮੋਟਰਸਾਈਕਲ ਦੇ ਉੱਪਰ ਆ ਰਹੇ ਹੁੰਨੇ ਆ। ਅਸੀਂ ਜਦੋਂ ਨਾਨਕਸਰ ਤੋਂ ਚੱਲਦੇ ਆ, ਉਦੋਂ ਸ਼ਾਮ ਦਾ ਟਾਈਮ ਹੋ ਚੁੱਕਿਆ ਸੀਗਾ ਔਰ ਸਾਡੇ ਪਿੰਡ ਦੇ ਕੋਲੇ, ਕੁਠਾਲੇ ਪਿੰਡ ਦੇ ਮੰਡੀ ਕੋਲੇ ਹਸਪਤਾਲ ਦੇ ਵਿੱਚ ਜਿਹੜੀ ਫੌਜ ਬੈਠੀ ਸੀ, ਉਸ ਫੌਜ ਵੱਲੋਂ ਇਹ ਐਲਾਨ ਕੀਤਾ ਹੋਇਆ ਸੀ, ਸਾਡੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਅਨਾਉਂਸਮੈਂਟ ਕਰਵਾਈ ਹੋਈ ਸੀ ਕਿ ਜੇ ਕੋਈ ਦਿਨ ਛਿਪੇ ਤੋਂ ਬਾਅਦ ਆਉਂਦਾ ਬੰਦਾ ਅਸੀਂ ਕੋਈ ਸ਼ੂਟ ਕਰ ਦਿੱਤਾ ਤਾਂ ਸਾਡਾ ਦੋਸ਼ ਨਹੀਂ ਦੇਣਾ, ਪਹਿਲਾਂ ਪਹਿਲਾਂ ਘਰਾਂ ਦੇ ਵਿੱਚ ਵੜ ਜਾਇਆ ਕਰੋ, ਕਿਉਂਕਿ ਦਹਿਸ਼ਤ ਕਾਂਗਰਸ ਵੱਲੋਂ ਇਹ ਪੂਰੀ ਬਣਾ ਦਿੱਤੀ ਗਈ ਸੀ। ਪਹਿਲਾਂ ਪਹਿਲਾਂ ਲੋਕਾਂ ਨੂੰ ਪੂਰਾ ਡਰਾ ਕੇ ਲੋਕਾਂ ਨੂੰ ਘਰਾਂ ਦੇ ਵਿੱਚ ਕੈਦ ਵਾਂਗੂ ਕਰ ਦਿੱਤਾ ਜਾਵੇ, ਕਿਉਂਕਿ ਉਹਨਾਂ ਨੂੰ ਤਾਂ ਪਤਾ ਸੀਗਾ ਕਿ ਅਸੀਂ ਇਹ ਵੋਟਾਂ ਕਿਵੇਂ ਲੁੱਟਣੀਆਂ ਨੇ। ਅੱਜ ਜਿਹੜੀ ਕਾਂਗਰਸ ਵੋਟਾਂ ਲੁੱਟਣ ਦੀ ਗੱਲ ਕਰਦੀ ਆ ਦੋਸਤੋ, ਵੋਟਾਂ ਤਾਂ ਉਦੋਂ ਲੁੱਟੀਆਂ ਗਈਆਂ ਸੀ, ਲੇਕਿਨ ਉਹ ਗੱਲ ਵੱਖਰੀ ਆ। ਆਪਾਂ ਨੇ ਗੱਲ ਤਾਂ ਉਸ ਦਿਨ ਦੀ ਸਟੋਰੀ ਵਾਲੀ ਗੱਲ ਮੈਂ ਕਰਨ ਲੱਗਿਆ।
ਉਹਨਾਂ ਨੇ ਕਿਹਾ ਹੋਇਆ ਸੀਗਾ ਕਿ ਦਿਨ ਛਿਪੇ ਤੋਂ ਬਾਅਦ ਕੋਈ ਵੀ ਵਿਅਕਤੀ ਲੰਘਣਾ ਨਹੀਂ ਚਾਹੀਦਾ। ਸਾਡੇ ਦਿਮਾਗ ਦੇ ਵਿੱਚ ਸਿਰਫ ਉਹ ਗੱਲ ਸੀ ਕਿ ਆਪਾਂ ਜਲਦੀ ਜਲਦੀ ਪਿੰਡ ਪਹੁੰਚਣਾ ਹੈ। ਔਰ ਅਸੀਂ ਦੋਸਤੋ ਉੱਥੋਂ ਨਿਕਲਦੇ ਹਾਂ, ਬੁਲਟ ਮੋਟਰਸਾਈਕਲ ਸਾਡੇ ਕੋਲੇ ਆ, ਮੀਂਹ ਪੈ ਰਿਹਾ ਸੀਗਾ, ਲੋਈਆਂ ਸਾਡੇ ਉੱਪਰ ਲਈਆਂ ਹੋਈਆਂ ਸੀ, ਸਿਆਲਾਂ ਦੇ ਦਿਨ ਸੀਗੇ। ਮੇਰੇ ਵੀ ਲੋਈ ਦੀ ਬੁੱਕਲ ਮਾਰੀ ਹੋਈ ਸੀ ਤੇ ਨਿਰਭੈ ਦੇ ਵੀ ਲੋਈ ਦੀ ਬੁੱਕਲ ਮਾਰੀ ਸੀ। ਦਾੜ੍ਹੀਆਂ ਸਾਡੇ ਰੱਖੀਆਂ ਹੋਈਆਂ ਸੀਆਂ। ਨੌਜਵਾਨ ਅਸੀਂ ਦੋਸਤੋ ਉਦੋਂ ਸੀਗੇ ਪੂਰੇ, ਮਤਲਬ ਉਮਰ ਸਾਡੀ ਉਸ ਸਮੇਂ, 65 ਦਾ ਮੇਰਾ ਜਨਮ ਹੈ, ਇਹ ਤੁਸੀਂ ਸਮਝ ਸਕਦੇ ਹੋ ਕਿ ਇਹ 1992 ਦੀ ਗੱਲ ਹੈ। ਤਾਂ ਦੋਸਤੋ ਅਸੀਂ ਆਪਣਾ, ਮੈਂ ਬੁਲਟ ਮੋਟਰਸਾਈਕਲ ਚਲਾ ਰਿਹਾ ਸੀਗਾ, ਨਿਰਭੈ ਮੇਰੇ ਪਿੱਛੇ ਬੈਠਾ ਸੀਗਾ ਤੇ ਅਸੀਂ ਰਾਏਕੋਟ ਪਹੁੰਚ ਜਾਂਦੇ ਹਾਂ। ਜਦੋਂ ਅਸੀਂ ਰਾਏਕੋਟ ਤੋਂ ਮਲੇਰਕੋਟਲੇ ਵਾਲੀ ਰੋਡ ਨੂੰ ਪੈ ਜਾਂਦੇ ਹਾਂ ਤਾਂ ਕਲਸੀਆਂ ਕੋਲੇ ਸਾਡੇ ਅੱਗੇ ਤਿੰਨ ਗੱਡੀਆਂ ਫੌਜ ਦੀਆਂ ਜਾ ਰਹੀਆਂ ਸੀਗੀਆਂ। ਮੈਂ ਪਹਿਲਾਂ ਤਾਂ ਪਿੱਛੇ ਸਲੋ ਕਰਕੇ ਰੱਖਿਆ ਮੋਟਰਸਾਈਕਲ, ਫਿਰ ਅਸੀਂ ਸੋਚਿਆ ਕਿ ਜੇ ਜ਼ਿਆਦਾ ਸਲੋ ਕੀਤਾ ਤੇ ਇਹ ਨਾ ਸਮਝਣ ਕਿ ਮੋਟਰਸਾਈਕਲ ਪਿੱਛੇ ਕਿਉਂ ਕਰ ਲਿਆ। ਤੇ ਮੈਂ ਮਤਲਬ ਇਹ ਸੋਚ ਕੇ ਕਿ ਜੇ ਜ਼ਿਆਦਾ ਲੇਟ ਹੋਵਾਂਗੇ ਤਾਂ ਅਗਲੇ ਫੌਜੀਆਂ ਨੇ ਆਪਾਂ ਨੂੰ ਛੱਡਣਾ ਨਹੀਂ, ਤੇ ਮੈਂ ਸੋਚਿਆ ਵੀ ਆਪਾਂ ਮੋਟਰਸਾਈਕਲ ਆਪਣਾ ਅਸੀਂ ਸਪੀਡ ਦੇ ਨਾਲ ਅੱਗੇ ਕੱਢ ਲਿਆ। ਸੰਦੌੜ ਜਦੋਂ ਕ੍ਰਾਸ ਕੀਤੇ ਤੇ ਸੰਦੌੜ ਤੋਂ ਅੱਗੇ ਆ ਕੇ ਮੈਂ ਬੁਲਟ ਮੋਟਰਸਾਈਕਲ ਨੂੰ ਤੇਜ਼ੀ ਨਾਲ ਉਹਨਾਂ ਗੱਡੀਆਂ ਨੂੰ ਕ੍ਰਾਸਿੰਗ ਕਰ ਲਈ। ਚੀਕੜੀ, ਮਤਲਬ ਜਿਹੜੀ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈ ਰਹੀਆਂ ਸੀ, ਜਿਹਦੇ ਨਾਲ ਸੜਕ ਗਿੱਲੀ ਹੋ ਜਾਂਦੀ ਹੈ। ਤਾਂ ਦੋਸਤੋ, ਜਦੋਂ ਮੈਂ ਮੋਟਰਸਾਈਕਲ ਨੂੰ ਅੱਗੇ ਸਪੀਡ ਨਾਲ ਲੈ ਕੇ ਆ ਰਿਹਾ ਸੀ ਤਾਂ ਮੈਨੂੰ ਨਿਰਭੈ ਨੇ ਕਿਹਾ ਕਿ ਪਿੱਛੇ ਗੱਡੀਆਂ ਦੇ ਟਾਇਰਾਂ ਦੀ ਆਵਾਜ਼ ਆ ਰਹੀ ਹੈ ਗੁਰਮੀਤ, ਮੈਨੂੰ ਲੱਗਦਾ ਉਹਨਾਂ ਨੇ ਗੱਡੀਆਂ ਆਪਣੇ ਪਿੱਛੇ ਲਾ ਲਈਆਂ ਨੇ। ਤੇ ਮੈਂ ਇਸ ਗੱਲ ਤੋਂ ਬੇਖਬਰ, ਮੈਂ ਕਿਹਾ ਐਵੇਂ ਤੂੰ ਡਰੀ ਜਾਂਦਾ ਗਾ, ਬੈਠਾ ਰਹਿ ਚੁੱਪ ਕਰਕੇ ਆਰਾਮ ਨਾਲ। ਤਾਂ ਉਹਨੇ ਮੈਨੂੰ ਫੇਰ ਕਿਹਾ ਕਿ ਗੁਰਮੀਤ, ਗੱਡੀਆਂ ਆਪਣੇ ਪਿੱਛੇ ਲੱਗੀਆਂ ਹੋਈਆਂ ਨੇ। ਮੈਂ ਕਿਹਾ ਤੂੰ ਪਿੱਛੇ ਨਹੀਂ ਮੁੜ ਕੇ ਦੇਖਣਾ ਤੇ ਆਪਣਾ ਜੇ ਪਿੱਛੇ ਮੁੜ ਕੇ ਦੇਖਿਆ ਤਾਂ ਉਹਨਾਂ ਨੇ ਆਪਣੇ ਤੇ ਸ਼ੱਕ ਕਰਨੀ ਆ। ਤਾਂ ਦੋਸਤੋ, ਅੱਗੇ ਸੰਦੌੜ ਤੋਂ ਖੁਰਦ ਪਿੰਡ ਆ ਜਾਂਦਾ ਹੈ। ਖੁਰਦ ਤੋਂ ਅਸੀਂ ਰਾਈਟ ਲੈਣਾ ਸੀਗਾ ਆਪਦੇ ਪਿੰਡ ਨੂੰ, ਕੁਠਾਲਾ ਮਾਹਮਦਪੁਰ ਨੂੰ ਜਾਣਾ ਸੀਗਾ। ਜਦੋਂ ਅਸੀਂ ਖੁਰਦ ਵਾਲੇ ਰਸਤੇ ਮੁੜਨ ਦੇ ਲਈ ਸੱਜੇ ਹੱਥ ਹੱਥ ਦੇ ਕੇ ਮੋਟਰਸਾਈਕਲ ਮੋੜਨ ਲੱਗੇ ਤਾਂ ਉਹਨਾਂ ਨੇ ਇੱਕੇ ਲਖਤ ਗੱਡੀਆਂ ਫੁੱਲ ਸਪੀਡ ਤੇ ਭਜਾ ਕੇ ਦੋ ਗੱਡੀਆਂ ਸਾਨੂੰ ਅੱਗੇ ਸਾਡੇ ਕੱਢ ਲਈਆਂ ਤੇ ਸਾਨੂੰ ਐਦਾਂ ਐਦਾਂ ਹੱਥ ਸਾਰੇ ਫੌਜੀ ਮਾਰਨ ਲੱਗੇ ਕਿ ਰੋਕੋ, ਰੋਕੋ। ਅਸੀਂ ਇੱਕ ਗੱਡੀ ਉਹਨਾਂ ਨੇ ਪਿੱਛੇ ਰੱਖ ਲਈ, ਦੋ ਗੱਡੀਆਂ ਅੱਗੇ ਕੱਢ ਲਈਆਂ ਤੇ ਦੋਨੇ ਗੱਡੀਆਂ ਦੇ ਮਾਰ ਕੇ ਬ੍ਰੇਕਾਂ ਇੱਕੇ ਲਖਤ ਅਸੀਂ ਵੀ ਮੋਟਰਸਾਈਕਲ ਰੋਕ ਲਿਆ। ਤੇ ਉਹਨਾਂ ਨੇ ਦੋਸਤੋ ਮਤਲਬ ਅੱਧੇ ਇੱਧਰ ਖੇਤਾਂ ਦੇ ਵਿੱਚ ਵੜ ਗਏ ਤੇ ਅੱਧੇ ਇੱਧਰ ਵੜ ਗਏ। ਤੇ ਜਿਹੜਾ ਉਹਨਾਂ ਦਾ ਕਮਾਂਡਰ ਸੀਗਾ, ਉਹਨੇ AK-47 ਦਾ ਘੋੜਾ ਮਤਲਬ ਕਰਕੇ ਲੋਡ ਤੇ ਉਹਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਫਾਇਰ।
ਜਦੋਂ ਮੈਂ ਉਹਨਾਂ ਦੀ ਇਹ ਹਰਕਤ ਦੇਖੀ ਕਿ ਫਾਇ+ਰਿੰਗ ਕਰਨ ਲੱਗੇ ਨੇ, ਮੈਂ ਨਿਰਭੈ ਨੂੰ ਕਿਹਾ ਕਿ ਲੋਈ ਨੂੰ ਲਾਹ ਕੇ ਸਿੱਟ ਦੇ ਨਿਰਭੈ, ਆਪਣੇ ਤੇ ਫਾਇ+ਰਿੰਗ ਹੋਣ ਲੱਗੀ ਐ, ਤੇ ਹੱਸਣਾ ਸ਼ੁਰੂ ਕਰ ਦੇ। ਅਸੀਂ ਦੋਸਤੋ ਉੱਚੀ ਉੱਚੀ ਹੱਸਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਦੁਕਾਨਦਾਰ ਹਾਂ, ਅਸੀਂ ਦੁਕਾਨਦਾਰ ਹਾਂ, ਅਸੀਂ ਇਦਾਂ ਉੱਚੀ ਉੱਚੀ ਕਹਿਣਾ ਸ਼ੁਰੂ ਕਰ ਦਿੱਤਾ, ਕਿਉਂਕਿ ਸਾਡੇ ਦੋਨਾਂ ਦੀ ਆੜ੍ਹਤ ਦੀ ਦੁਕਾਨ ਸੀ। ਤਾਂ ਉਹ ਫੌਜੀ ਵੱਲੋਂ, ਕਮਾਂਡਰ ਵੱਲੋਂ ਘੋੜਾ ਬਿਲਕੁਲ ਦੱਬਣ ਦੇ, ਮਤਲਬ ਉਸ ਦੇ ਉੱਪਰ ਉਹ ਸਾਡੇ ਚਿਹਰਿਆਂ ਨੂੰ ਦੇਖ ਕੇ ਇੱਕ ਪਲ ਲਈ ਰੁਕ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਉਹ ਸਾਡੇ ਵੱਲ ਨੂੰ, ਜਦੋਂ ਅਸੀਂ ਆਪਣੀਆਂ ਲੋਈਆਂ ਲਾਹ ਦਿੱਤੀਆਂ ਤੇ ਅਸੀਂ ਹੱਥ, ਉਹਨੇ ਕਿਹਾ ਹੱਥ ਖੜ੍ਹੇ ਕਰੋ, ਤਾਂ ਅਸੀਂ ਹੱਥ ਆਪਣੇ ਉੱਪਰੋਂ ਚੁੱਕ ਲਏ। ਤਾਂ ਉਹ ਅੱਗੇ ਆ ਜਾਂਦਾ ਤੇ ਅੱਗੇ ਆ ਕੇ ਕਹਿੰਦਾ ਗਾ ਕਿ ਤਲਾਸ਼ੀ, ਉਹਨਾਂ ਨੇ ਸਾਡੀ ਤਲਾਸ਼ੀ ਲਈ ਤੇ ਸਾਡੇ ਤਾਂ ਕੋਲੇ ਕੁਝ ਹੈ ਹੀ ਨਹੀਂ ਸੀਗਾ। ਤਾਂ ਦੋਸਤੋ, ਜਦੋਂ ਉਹਨੇ ਤਲਾਸ਼ੀ ਲੈ ਕੇ ਸਾਡੇ ਚਿਹਰੇ ਅਸੀਂ ਉਵੇਂ ਜਿਕਰੀ ਅਸੀਂ ਹੱਸਦੇ ਉਹਨਾਂ ਨੂੰ ਕਹਿ ਰਹੇ ਸੀ ਕਿ ਅਸੀਂ ਤਾਂ ਜੀ ਦੁਕਾਨਦਾਰ ਹਾਂ, ਅਸੀਂ ਆੜ੍ਹਤੀ ਆ, ਅਸੀਂ ਆੜ੍ਹਤ ਦੀ ਦੁਕਾਨ ਕਰਦੇ ਹਾਂ, ਇਦਾਂ ਕਰਕੇ। ਤਾਂ ਉਹਨੇ ਕਮਾਂਡਰ ਨੇ ਦੋਸਤੋ ਮਤਲਬ ਇੱਕੋ ਹੀ ਗੱਲ ਕਹਿਣੀ ਬਾਰ-ਬਾਰ ਸ਼ੁਰੂ ਕਰ ਦਿੱਤੀ ਕਿ ਉਹ ਅੱਜ ਬਹੁਤ ਵੱਡਾ ਪਾਪ ਹੋ ਗਿਆ ਸੀ, ਅੱਜ ਬਹੁਤ ਵੱਡੀ ਗਲਤੀ ਹੋ ਗਈ ਸੀ। ਉਹ ਪੰਜਾਬੀ ਹੀ ਸੀਗਾ। ਤਾਂ ਅਸੀਂ ਉਹਨੂੰ ਕਿਹਾ, ਜੀ ਕੀ ਗੱਲ? ਉਹਨੇ ਕਿਹਾ ਕਿ ਅਸੀਂ ਤੁਹਾਨੂੰ ਖਾੜਕੂ ਸਮਝ ਲਿਆ ਸੀਗਾ, ਮੈਂ ਆਪਣੇ ਸਾਥੀਆਂ ਨੂੰ ਕਹਿ ਦਿੱਤਾ ਸੀ ਕਿ ਖਾੜਕੂ ਨੇ ਔਰ ਫਾਇ+ਰਿੰਗ ਕਰੋ, ਔਰ ਮੇਰੇ ਇੱਕ ਘੋੜਾ ਦੱਬਣ ਦੀ ਦੇਰ ਸੀ, ਜੇਕਰ ਮੈਂ ਇੱਕ ਘੋੜਾ ਦੱਬ ਦਿੰਦਾ ਤਾਂ ਸਾਰਿਆਂ ਨੇ ਬਰਸਟ ਤੁਹਾਡੇ ਵਿੱਚੋਂ ਦੀ ਕੱਢ ਦੇਣੇ ਸੀਗੇ, ਤੁਹਾਡਾ ਨਾਂ ਨਮੂਦ ਖਤਮ। ਤਾਂ ਮੈਂ ਉਹਨੂੰ ਕਿਹਾ ਕਿ ਮੈਨੂੰ ਜੀ ਇੱਕ ਗੱਲ ਦੱਸੋ ਕਿ ਸਾਡਾ ਕਸੂਰ ਕੀ ਆ, ਸਾਡਾ ਕਸੂਰ ਸਾਨੂੰ ਦੱਸੋ। ਅਸੀਂ ਮੋਟਰਸਾਈਕਲ ਤੇ ਜਾ ਰਹੇ ਆ, ਠੰਡ ਦਾ ਟਾਈਮ ਆ, ਸਾਡੇ ਤੇ ਲੋਈਆਂ ਲਈਆਂ ਹੋਈਆਂ ਨੇ, ਦਾੜ੍ਹੀਆਂ ਰੱਖੀਆਂ ਨੇ, ਸਾਡਾ ਧਰਮ ਹੈ। ਔਰ ਅੱਗੇ ਤੁਹਾਡੇ ਹੀ ਫੌਜੀ ਨੇ ਜਿਹੜੇ ਉਹ ਬੈਠੇ ਕਹਿ ਰਹੇ ਨੇਗੇ ਕਿ ਜੇ ਦਿਨ ਛਿਪੇ ਤੋਂ ਬਾਅਦ ਨਿਕਲੇ ਤਾਂ ਅਸੀਂ ਸ਼ੂਟ ਕਰ ਦੇਵਾਂਗੇ। ਜੇ ਹੁਣ ਅਸੀਂ ਆਪਣੀ ਥੋੜ੍ਹੀ ਸਪੀਡ ਨਾਲ ਜਾ ਰਹੇ ਹਾਂ ਤਾਂ ਤੁਸੀਂ ਸਾਨੂੰ ਖਾੜਕੂ ਸਮਝ ਕੇ ਮਾਰ ਰਹੇ ਹੋ, ਤੇ ਇਹਦੇ ਵਿੱਚ ਸਾਡਾ ਕਸੂਰ ਕੀ ਆ? ਤਾਂ ਉਹਨੇ ਕਿਹਾ ਕਿ ਤੁਸੀਂ ਸਰਦਾਰ ਜੀ ਆਪਣੇ ਘਰ ਨੂੰ ਜਾਓ, ਕਿਸੇ ਦਾ ਇੱਥੇ ਕੋਈ ਕਸੂਰ ਨਹੀਂ। ਅਗਰ ਅੱਜ ਮਾਰੇ ਜਾਂਦੇ ਤਾਂ ਤੁਹਾਡਾ ਖਾਤਮਾ ਸੀ, ਕਿਸੇ ਨੇ ਕੁਝ ਨਹੀਂ ਸੀ ਪੁੱਛਣਾ। ਪਰ ਮੈਨੂੰ ਇਸ ਗੱਲ ਦਾ ਅਫਸੋਸ ਰਹਿਣਾ ਸੀ ਕਿ ਮੇਰੇ ਕੋਲੋਂ ਦੋ ਬੰਦੇ ਗਲਤੀ ਨਾਲ ਮਾਰੇ ਗਏ। ਤੇ ਦੋਸਤੋ, ਤੁਸੀਂ ਇਸ ਗੱਲ ਨੂੰ ਸੱਚ ਕਰਕੇ ਜਾਣਿਓ ਕਿ ਮੌਤ ਨੇ ਸਾਡੇ ਦਸਤਖਤ, ਇੱਕ ਤਰ੍ਹਾਂ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਕਿ ਮੌਤ ਦਾ ਵਾਰੰਟ ਕੱਟਿਆ ਗਿਆ ਸੀ, ਲੇਕਿਨ ਧਰਮਰਾਜ ਨੇ ਸਾਈਨ ਕਰਨ ਤੋਂ ਇਨਕਾਰ ਕਰ ਦਿੱਤਾ, ਜਿਸ ਕਾਰਨ ਕਰਕੇ ਸਾਡੀ ਉਸ ਦਿਨ ਜ਼ਿੰਦਗੀ ਬਚ ਗਈ। ਇਹ ਕਹਿ ਸਕਦੇ ਹਾਂ ਕਿ ਬਿਲਕੁਲ ਮੌਤ ਦੇ ਸਾਹਮਣੇ ਆਈ ਨੂੰ, ਮੌਤ ਨੂੰ ਉਹਦੇ ਅਸੀਂ ਆਪਣੇ ਦੇਖਿਆ। ਜੇ ਕਿਤੇ ਸਾਹਮਣੇ ਖੜ੍ਹੀ ਮੌਤ ਨੂੰ ਦੇਖ ਕੇ ਅਸੀਂ ਹੱਸਣ ਦੀ ਬਜਾਏ ਘਬਰਾ ਗਏ ਹੁੰਦੇ ਦੋਸਤੋ, ਇਹ ਚੀਜ਼ ਨੂੰ ਤੁਸੀਂ ਸਰਚ ਕਰਕੇ ਜਾਣਿਓ ਕਿ ਜਦੋਂ ਸਾਹਮਣੇ ਮੌਤ ਖੜੀ ਹੁੰਦੀ ਹੈ ਨਾ, ਤਾਂ ਹਾਸਾ ਨਹੀਂ ਕਿਸੇ ਦਾ ਨਿਕਲਦਾ, ਪਰ ਜਦੋਂ ਉਹ ਪਰਿਪੂਰਨ ਪ੍ਰਮਾਤਮਾ ਤੁਹਾਡੇ ਤੇ ਮਿਹਰ ਕਰਦਾ ਹੈ ਤਾਂ ਸਭ ਕੁਝ ਹੋ ਜਾਂਦਾ ਜਦੋਂ ਤੁਹਾਡੀ ਵਧੀ ਹੁੰਦੀ ਆ। ਅਸੀਂ ਉਹ ਫੌਜੀਆਂ ਦੇ ਰੂਪ ਵਿੱਚ ਜਿਹੜੀ ਸਾਡੇ ਸਾਹਮਣੇ ਮੌਤ ਖੜੀ ਸੀ, ਅਸੀਂ ਉਸ ਖੜੀ ਮੌਤ ਨੂੰ ਦੇਖ ਕੇ ਵੀ, ਕਿਉਂਕਿ ਉਦੋਂ ਵੀ ਬਹੁਤ ਜ਼ਿਆਦਾ ਜੋਸ਼ ਸੀਗਾ, ਅਸੀਂ ਇਸ ਜਿਹੜੀ ਇਹ ਕਾਂਗਰਸ ਦੀ ਸਰਕਾਰ ਸੀ ਉਹਦਾ ਡਟ ਕੇ ਵਿਰੋਧ ਕਰਦੇ ਸੀ ਉਦੋਂ ਵੀ। ਉਹਨਾਂ ਦੇ ਇਹਨਾਂ ਜਿਵੇਂ ਉਹਨਾਂ ਨੇ ਪਹਿਲਾਂ ਅਟੈਕ ਕੀਤਾ, ਜੋ ਕੁਝ ਵੀ ਹੋਇਆ ਸੀਗਾ, ਇਹਦੇ ਕਰਕੇ ਸਾਡੇ ਮਨਾਂ ਦੇ ਵਿੱਚ ਰੋਸ ਤੇ ਜੋਸ਼ ਦੋਨੇ ਹੀ ਸੀਗੇ, ਜਿਸ ਕਾਰਨ ਕਰਕੇ ਅਸੀਂ ਘਬਰਾਏ ਨਹੀਂ। ਸਾਨੂੰ ਇਹ ਸੀ ਚਲੋ ਮਰਨਾ ਤਾਂ ਮਰ ਜਾਵਾਂਗੇ, ਪਰ ਮੈਂ ਨਿਰਭੈ ਨੂੰ ਕਿਹਾ ਕਿ ਹੱਸਣ ਲੱਗ ਜਾ, ਤੇ ਅਸੀਂ ਇਹ ਸਿਰਫ ਆਪਣੇ ਮੁਸਕਰਾਹਟ ਕਰਕੇ ਉਸ ਦਿਨ ਸਾਡੀ ਜ਼ਿੰਦਗੀ ਬਚ ਗਈ। ਤੇ ਜਾਂ ਫਿਰ ਇਹ ਕਹਿ ਲਓ ਕਿ ਪ੍ਰਮਾਤਮਾ ਨੇ ਅੱਜ ਦਾ ਦਿਨ ਦਿਖਾਉਣਾ ਸੀ ਕਿ ਤੁਹਾਨੂੰ ਅਸੀਂ ਆਪਣੀ ਇਹ ਸਟੋਰੀ ਸੁਣਾਉਣ ਦੇ ਲਈ ਜਿੰਦਾ ਬਚ ਗਏ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।